ਦਰਵਾਜ਼ਾ ਨਾ ਇੱਥੋਂ ਚੱਕ ਕੇ ਨਾ ਇੱਥੋਂ ਤੋੜ ਕੇ, ਮਤਲਬ ਕਿ ਅੰਦਰ ਦੀ ਆਇਆ, ਮਤਲਬ ਕੁੰਡਾ ਖੋਲ ਕੇ ਤੇ ਥੱਲੇ ਗਏ ਚੋਰ ਸੀਗੇ। ਖਾਲੀ ਹੈ, ਕੋਈ ਕੈਸ਼ ਨਹੀਂ ਹੈ। ਸੱਤੀ ਸੱਤੀ ਕੈਸ਼ ਆ ਦੇਖੋ, ਐਨ ਤਸੱਲੀ ਨਾਲ ਲੈ ਕੇ ਗਏ ਆ। ਆ ਦੇਖੋ ਜੀ, ਆ ਮਤਲਬ ਕਿ ਆ ਤੋੜ ਕੇ ਇੱਥੇ ਜੁਲ। ਭਾਈ ਅਨਿਲ ਕੁਮਾਰ ਸਿੰਘ।
ਹੈ।
ਅਨਿਲ ਕੁਮਾਰ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਚਾਚੋਕੀ ਕਲੋਨੀ ਆਏ ਆ?
ਮਾਮਲਾ ਸਰ ਸਰ ਇਹ ਗੱਲ ਇੱਦਾਂ ਹੈ ਕਿ ਅ, ਇਹ ਮੇਰੇ ਸਹੁਰੇ ਸਾਹਿਬ ਦਾ ਘਰ ਆ, ਉਹ ਪਿੰਡ ਗਏ ਆ, ਮਤਲਬ ਜ਼ਮੀਨ ਦਾ ਉੱਥੇ ਚੱਲਦਾ ਪਿਆ ਨਾ ਆਪਣਾ, ਉਹ ਕਰਾ ਕੇ ਆ, ਉਹ ਪੇਪਰ ਜਿਹਾ ਸਹੀ ਕਰਾ ਕੇ ਉਹ ਪਿੰਡ ਗਏ ਆ। ਮੈਨੂੰ ਸਵੇਰੇ ਫੋਨ ਆਇਆ ਗੁਆਂਢੀਆਂ ਦਾ, ਕਹਿੰਦੇ ਤੂੰ ਨਾ ਉੱਪਰ ਦਾ ਕੋਠੇ ਤੇ ਨਾ ਗੇਟ ਖੁੱਲ੍ਹਾ ਆ, ਤੋੜਿਆ ਹੋਇਆ। ਮੈਂ ਅਸੀਂ ਮੈਂ ਆ ਗਿਆ, ਲੋਕ ਤੋੜਿਆ। ਜਦੋਂ ਲੋਕ ਤੋੜ ਕੇ ਅੰਦਰ ਆਇਆ ਤੋ ਮੁੰਡੇ ਦਾ ਵਿਆਹ ਸੀ ਦਸੰਬਰ 'ਚ ਮੇਰੇ ਸਾਲੇ ਦਾ। ਉਹ ਦੇਖਿਆ ਤੇ ਗੋਲਡ ਭਾਈ ਗੋਲਡ ਲਿਆ ਸੀ ਜੇਪੀ ਜਿਊਲਰ ਤੋਂ, ਤਿੰਨ ਲੱਖ ਦਾ ਗੋਲਡ ਸੀਗਾ। ਗੋਲਡ ਗੋਲਡ ਸਾਰਾ ਕੱਢ ਲਿਆ ਜੀ। ਉਹ ਤੋਂ ਬਾਅਦ ਉੱਥੇ ਕੈਸ਼ ਪਿਆ ਸੀ, ਡੇਢ ਲੱਖ ਰੁਪਏ ਕੈਸ਼ ਸੀ। ਇੱਕ ਲੱਖ ਤੀਹ ਹਜ਼ਾਰ ਇੱਧਰ ਸੀ ਤੇ ਵੀਹ ਹਜ਼ਾਰ ਉਧਰ ਪਿਆ ਸੀ। ਇੱਕ ਡੇਢ ਲੱਖ ਰੁਪਏ ਕੈਸ਼ ਲੈ ਗਏ। ਬਾਕੀ ਹੋਰ ਵੀ ਮੋ- ਕੰਪਿਊਟਰ ਪਿਆ ਸੀ, ਆ ਦੇਖੋ ਤੁਹਾਡੇ ਸਾਹਮਣੇ ਆ। ਹਾਂ, ਕੰਪਿਊਟਰ ਲਗਭਗ ਪੰਜ ਤੋਂ ਛੇ ਲੱਖ ਰੁਪਈਆ ਦਾ ਮਤਲਬ ਨੁਕਸਾਨ ਹੋਇਆ ਸਾਡਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ? ਅਤੇ ਗਹਿਣਾ ਇੱਥੇ ਘਰ ਰੱਖਿਆ ਸੀ?
ਹਾਂ, ਕੀ ਕਰੀਏ ਸਰ, ਮਤਲਬ ਹਫਤੇ ਵਾਸਤੇ ਗਏ ਸੀਗੇ, ਕਹਿੰਦੇ ਇੱਕ ਹਫਤੇ ਵਾਸਤੇ ਚੱਲੇ ਆ, ਮਤਲਬ ਹੁਣ ਗੋਲਡ ਲਿਆ। ਮੈਂ ਕਿਹਾ ਚੱਲ ਮੈਨੂੰ ਬੈਂਕ 'ਚ ਰੱਖ ਦਿੰਦੇ, ਪਰ ਉਹਨਾਂ ਟਾਈਮ ਹੈ ਨਹੀਂ ਸੀਗਾ। ਸਰਵੇ ਸੀ ਬਿਹਾਰ, ਉਹ ਪਿੰਡ ਚਲੇ ਗਏ ਸਰਵੇ ਕਰਾਂ, ਜ਼ਮੀਨ ਦਾ ਸਰਵੇ ਚੱਲਦਾ ਪਿਆ ਨਾ।
ਵਿਆਹ ਕਿਹਦੇ ਸੀਗੇ ਜੀ?
ਮੇਰੇ ਸਾਲੇ ਦਾ ਵਿਆਹ ਦਸੰਬਰ 'ਚ ਜੀ।
ਅੱਛਾ ਜੀ।
ਉਹਦੇ ਵਾਸਤੇ ਖ- ਮਤਲਬ ਗਹਿਣੇ ਲਏ ਸੀਗੇ ਔਰ ਸ਼ੋਪਿੰਗ ਕਰਨ ਵਾਸਤੇ ਪੈਸੇ ਰੱਖੇ ਸੀਗੇ ਤਾਂ ਕਿ ਆਵਾਂਗੇ ਸ਼ੋਪਿੰਗ ਕਰਨ ਜਾਵਾਂਗੇ। ਬਸ ਸੋਮਵਾਰ ਦਾ ਪਲਾਨ ਸੀ ਆਪਣਾ, ਅ, ਲੁਧਿਆਣੇ ਜਾ ਕੇ ਸ਼ੋਪਿੰਗ ਕਰਾਂਗੇ।
ਤੁਹਾਡੇ ਸਹੁਰੇ ਸਾਹਿਬ ਦਾ ਕੀ ਨਾਮ ਆ?
ਅ, ਬਲਰਾਮ ਸਿੰਘ।
ਇੱਥੇ ਹੀ ਰਹਿੰਦੇ ਆ?
ਹਾਂਜੀ, ਇੱਥੇ ਰਹਿੰਦੇ ਨੇ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਮੈਂ ਇੰਡਸਟਰੀ ਥਾਣੇ ਜਾ ਕੇ ਕੰਪਲੇਨ ਕਰਕੇ ਆਇਆ ਸਰ।
ਹਾਂਜੀ।
ਤਾਂ ਉਹਨਾਂ ਨੇ, ਹਾਂ, ਪੁਲਿਸ ਮੌਕੇ ਤੇ ਆਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਤੇ ਮੈਂ ਉਹ ਤਾਂ ਪੁਲਿਸ ਕਹਿ ਕੇ ਗਈ ਕੋਈ ਨਹੀਂ, ਕੱਲ੍ਹ ਨੂੰ ਤੁਸੀਂ ਲੈ ਕੇ ਆਓ ਆਪਣੇ ਮਤਲਬ ਸਾਲਾ ਸਾਹਿਬ, ਮੈਨੂੰ ਕੱਲ੍ਹ ਤੋਂ ਕੱਲ੍ਹ ਆ ਰਿਹਾ ਸਾਲਾ ਮੇਰਾ, ਉਹਨਾਂ ਨੂੰ ਲੈ ਕੇ ਆਓ।
ਹੂੰ। ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰਾ ਹੈ ਨਹੀਂ ਸਰ ਇੱਥੇ, ਕੈਮਰੇ ਕੁਮਰੇ ਕੋਈ ਵੀ।
ਕੋਈ ਸੀ
ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਹਾਂ, ਸਾਨੂੰ ਪਰ ਇਨਸਾਫ ਦਿੱਤਾ ਜਾਏ। ਬਹੁਤ ਔਖੇ ਬਹੁਤ ਔਖੇ ਹੋ ਕੇ ਪੈਸੇ ਇਕੱਠੇ ਕਰਕੇ ਮਤਲਬ ਗੋਲਡ ਲਿਆ ਸੀ, ਇੰਨੇ ਪੈਸੇ ਤੇ ਵਿਆਹ ਆ।
ਕਿਹੜਾ ਕਿਹੜਾ ਮੁਹੱਲਾ ਪੈਂਦਾ ਜੀ ਇਹ?
ਇਹ ਚਾਚੋਕੀ ਮਹੱਲਾ ਜੀ।
ਕਲੋਨੀ ਪੈਂਦੀ ਹੈ?
ਹਾਂਜੀ, ਚਾਚੋਕੀ ਕਲੋਨੀ।